ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਬਾਰੇ ਕੁਝ ਲੋਕ ਇੰਨਾ ਜ਼ਿਆਦਾ ਹੱਦਾਂ ਕ੍ਰਾਸ ਕਰ ਜਾਂਦੇ ਆ ਕਿ ਬਿਲਕੁਲ ਸ਼ਰਮ ਲਾਹ ਲੈਂਦੇ ਆ, ਉਹਨਾਂ ਦੇ ਕਰੈਕਟਰ ਅਸੈਸੀਨੇਸ਼ਨ ਕਰਨ ਲੱਗ ਜਾਂਦੇ ਆ। ਠੀਕ ਹੈ, ਇਸ਼ੂ ਤੇ ਇਸ਼ੂ ਬੇਸਡ ਵਿਰੋਧ ਹੋਣਾ ਚਾਹੀਦਾ। ਜੇ ਕੋਈ ਕਿਸੇ ਕਿਸਮ ਦੀ ਕਿਸੇ ਨੂੰ ਕੋਈ ਪਾਲਿਸੀ ਤੇ ਜਾਂ ਗੌਰਮੈਂਟ ਦੇ ਰਨ ਕਰਨ ਦੀ ਕਿਸੇ ਸਿਸਟਮ ਤੇ ਜੇ ਕੋਈ ਪ੍ਰੋਬਲਮ ਆ, ਉਹਦੇ ਉੱਤੇ ਆਪਾਂ ਨੂੰ ਗੱਲ ਕਰਨ ਦਾ ਰਾਈਟ ਹੈ, ਗੱਲ ਆਪਾਂ ਕਰ ਸਕਦੇ ਹਾਂ। ਤੇ ਪਰ ਕਿਸੇ ਦੇ ਕਰੈਕਟਰ ਨੂੰ ਠੇਸ ਪਹੁੰਚਾਉਣੀ, ਉਹਨਾਂ ਦੀ ਇਦਾਂ ਦੀ ਵੀਡੀਓ ਬਣਾ ਦੇਣੀ AI ਨਾਲ, ਇਹ ਬਹੁਤ ਮਾੜੀ ਗੱਲ ਆ ਤੇ ਬਹੁਤ ਘਟੀਆ ਬੰਦਿਆਂ ਦਾ ਇਹ ਕੰਮ ਆ। ਬਹੁਤ ਵੱਡੀ ਨੀਚ ਹਰਕਤ ਆ ਇਹ, ਤੇ ਇਹ ਕਿਸੇ ਨੂੰ ਇਦਾਂ ਦੀ ਨੀਚ ਹਰਕਤ ਕਰਨੀ ਤਾਂ ਨਹੀਂ ਚਾਹੀਦੀ, ਪਰ ਜੇ ਕੋਈ ਕਰਦਾ ਹੈ ਤੇ ਬਹੁਤ ਹੀ ਮਾੜੀ ਗੱਲ ਆ। ਬਹੁਤ ਘਿਨਾਉਣਾ ਕੰਮ ਕੀਤਾ ਉਸ ਬੰਦੇ ਨੇ, ਜਿਹਨੇ ਵੀ ਕੀਤਾ। ਇਦਾਂ ਦਾ ਕੰਮ ਕਰਨ ਵਾਲੇ ਨੂੰ ਕਾਨੂੰਨ ਅਨੁਸਾਰ ਜ਼ਰੂਰ ਸਜ਼ਾ ਦੇਣੀ ਬਣਦੀ ਹੈ। ਜੋ ਕਿਸੇ ਦੀ ਇਦਾਂ ਕਰੈਕਟਰ ਦੇ ਉੱਤੇ ਇਦਾਂ ਦਾ ਕੋਈ ਧੱਬਾ ਲਾਉਣ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਮਾਫ ਨਹੀਂ ਕਰਨਾ ਚਾਹੀਦਾ। ਬਹੁਤ ਵੱਡਾ ਇਹ ਗੁਨਾਹ ਆ ਤੇ ਬਹੁਤ ਵੱਡੀ ਇਹ ਸਮਝ ਲਓ ਬੰਦੇ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਹੈ। ਕੁਝ ਬੰਦੇ ਇੰਨੇ ਜ਼ਿਆਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਬਾਰੇ ਮਾੜਾ ਚੰਗਾ ਬੋਲਦੇ ਆ ਵੀ ਜਿੱਦਾਂ ਸਾਰਾ ਨੁਕਸਾਨ ਪੰਜਾਬ ਦਾ ਇਹਨਾਂ ਨੇ ਹੀ ਕਰ ਦਿੱਤਾ ਹੁੰਦਾ, ਵੀ ਪਹਿਲਾਂ ਵਾਲੇ ਤਾਂ ਬੜੇ ਦੁੱਧ ਧੋਤੇ ਸੀ। ਠੀਕ ਹੈ, ਜੇ ਕੋਈ ਨਹੀਂ ਕਿਸੇ ਨੂੰ ਕੋਈ ਪਾਲਿਸੀ ਮੈਟਰ ਤੇ ਬੋਲ ਸਕਦੇ ਹੋ, ਜੇ ਕੋਈ ਸਰਕਾਰ ਚਲਾਉਣ ਦੇ ਢੰਗ ਤਰੀਕੇ ਤੇ ਤੁਹਾਨੂੰ ਕੋਈ ਇਤਰਾਜ਼ ਹੈ, ਉਹਦੇ ਬਾਰੇ ਤੁਸੀਂ ਗੱਲ ਕਰ ਸਕਦੇ ਹੋ, ਜਾਂ ਕਿਸੇ ਨੂੰ ਕੋਈ ਇਦਾਂ ਦੀ ਹੋਰ ਆਪੱਤੀ ਆ, ਉਹਦੇ ਬਾਰੇ ਗੱਲ ਕਰ ਸਕਦੇ ਹੋ। ਤੇ ਇਦਾਂ ਕਿਸੇ ਦੀ ਕਰੈਕਟਰ ਅਸੈਸੀਨੇਸ਼ਨ ਕਰਨਾ, ਕਿਸੇ ਦੀ ਇਦਾਂ ਇੱਜ਼ਤ ਦੇ ਨਾਲ ਖਿਲਵਾੜ ਕਰਨਾ ਬਹੁਤ ਮਾੜੀ ਗੱਲ ਆ, ਇਦਾਂ ਨਹੀਂ ਹੋਣਾ ਚਾਹੀਦਾ। ਤੇ ਜਿਹੜੇ ਬੰਦੇ ਕਰਦੇ ਉਹਨਾਂ ਦੇ ਉੱਤੇ ਕੇਸ ਵੀ ਦਰਜ ਕਰਤਾ ਸਾਈਬਰ ਕ੍ਰਾਈਮ ਨੇ। ਹੁਣ ਦੂਜੀ ਗੱਲ ਆਪਾਂ ਆਉਣੇ ਆ ਵੀ ਇਹ ਭਗਵੰਤ ਮਾਨ ਸਾਹਿਬ ਨੂੰ ਟਾਰਗੇਟ ਵਾਰ-ਵਾਰ ਕਿਉਂ ਕੀਤਾ ਜਾਂਦਾ ਤੇ ਕਿਉਂ ਇਦਾਂ ਦੇ, ਕਈ ਵਾਰ ਪਹਿਲਾਂ ਵੀ ਇਦਾਂ ਹੋਇਆ। ਇੱਕ ਵਾਰੀ ਉਹਨਾਂ ਦੀ ਰੋਟੀ ਖਾਂਦਿਆਂ ਦੀ ਕੋਈ ਇਦਾਂ ਦੀ ਵੀਡੀਓ ਬਣਾਤੀ ਕਿਸੇ ਨੇ ਤੇ ਉਹ ਬੜੀ, ਯਾਨੀ ਕਿ ਉਹਨਾਂ ਨੂੰ ਇੱਕ ਕਿਸਮ ਦਾ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਵਾਰ-ਵਾਰ। ਪਰ ਫਿਰ ਵੀ ਉਹ ਲੋਕਾਂ ਦੀ ਨਿਗਾਹ ਦੇ ਵਿੱਚ ਇੰਨੇ ਜ਼ਿਆਦਾ ਮਾੜੇ ਨਹੀਂ ਹੈ ਜਿੰਨੇ ਇਹ ਲੋਕ ਬਣਾਉਣਾ ਚਾਹੁੰਦੇ ਆ।
ਤੇ ਲੋਕ ਉਹਨਾਂ ਤੇ ਵਿਸ਼ਵਾਸ ਕਰਦੇ ਸੀ ਬਹੁਤ ਜ਼ਿਆਦਾ, ਪਰ ਕੁਝ ਚੀਜ਼ਾਂ ਦੇ ਕਾਰਨ ਲੋਕਾਂ ਦਾ ਭਰੋਸਾ ਟੁੱਟਦਾ ਜਾ ਰਿਹਾ ਉਹਨਾਂ ਤੋਂ। ਹੁਣ ਜੋ ਜ਼ਮੀਨੀ ਪੱਧਰ ਤੇ ਜੇ ਦੇਖੀਏ ਤੇ ਕਾਫੀ ਜ਼ਿਆਦਾ ਉਹਨਾਂ ਦੇ ਖਿਲਾਫ ਲੋਕਾਂ ਦੇ ਵਿੱਚ ਗੁੱਸਾ ਪਾਇਆ ਜਾ ਰਿਹਾ, ਕਿਉਂਕਿ ਕੋਈ ਖਾਸ ਕੰਮ ਨਹੀਂ ਕਰ ਪਾਏ। ਤੇ ਦੂਜੀ ਗੱਲ, ਲੋਕ ਚਾਹੁੰਦੇ ਆ ਕਿ ਇੱਕਦਮ ਜਦੋਂ ਬਦਲਾਅ ਅਸੀਂ ਕੀਤਾ ਤੇ ਇੰਨੀ ਵੋਟ ਦਿੱਤੀ ਵੀ ਇੱਕਦਮ ਕੋਈ ਜਾਦੂ ਦੀ ਛੜੀ ਵਾਂਗੂ ਘੁਮਾਉਣ ਤੇ ਠੀਕ ਕਰ ਦੇਣ ਸਾਰਾ ਕੁਝ। ਪਰ ਅਸਲੀਅਤ ਤੋਂ ਪਾਸਾ ਮੂੰਹ ਮੋੜ ਲੈਣਾ ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਜੋ ਜਿੱਦਾਂ ਦੇ ਹਾਲਾਤ ਆ ਜਾਂ ਜਿੱਦਾਂ ਸਰਕਾਰ ਦੇ ਕੋਲੇ ਜਿੰਨਾ ਕੁ ਪੈਸਾ ਹੈ, ਉਹਦੇ ਅਕੋਰਡਿੰਗ ਹੀ ਕੋਈ ਪਾਲਿਸੀ ਬਣਨੀ ਹੈ, ਉਹਦੇ ਅਕੋਰਡਿੰਗ ਹੀ ਪੰਜਾਬ ਦਾ ਭਲਾ ਹੋਣਾ, ਡਿਵੈਲਪਮੈਂਟ ਹੋਣੀ, ਜੋ ਵੀ ਕੁਝ ਹੋਣਾ ਉਹਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਹੋਣਾ। ਕੋਈ ਇੱਦਾਂ ਦਾ ਕਿਸੇ ਦੇ ਕੋਲ ਕੋਈ ਕਲਾ ਨਹੀਂ, ਕੋਈ ਇੱਦਾਂ ਦੀ ਪਾਵਰ ਨਹੀਂ ਹੈ ਕਿ ਕੋਈ 2 ਦਿਨਾਂ 'ਚ ਜਾਂ 10 ਦਿਨਾਂ 'ਚ ਠੀਕ ਕਰ ਸਕਦਾ ਉਹ। ਇਹ ਠੀਕ ਹੈ ਕਿ ਕੋਈ ਪ੍ਰੋਪਰ ਮੈਨੇਜਮੈਂਟ ਨਾਲ ਪਾਲਿਸੀ ਬਣਾ ਕੇ, ਜਿੱਦਾਂ ਹਰ ਸਾਲ ਦੀ ਇੱਦਾਂ ਪਾਲਿਸੀ ਬਣਾਉਣ ਵੀ ਅਸੀਂ ਇਸ ਸਾਲ ਕਰਜ਼ਾ ਨਹੀਂ ਲੈਣਾ ਤੇ ਪਿੱਛੇ ਵਾਲਾ ਕਰਜ਼ਾ ਘੱਟ ਕਰਨ ਦੀ ਕੋਸ਼ਿਸ਼ ਕਰਨੀ, ਤੇ ਇੱਦਾਂ ਹੌਲੀ ਹੌਲੀ 10 ਸਾਲ ਦੇ ਵਿੱਚ ਇਹਨੂੰ ਲੀਹ 'ਤੇ ਲਿਆਂਦਾ ਜਾ ਸਕਦਾ। ਤੇ ਦੂਜੀ ਗੱਲ, ਸਭ ਤੋਂ ਵੱਡੀ ਪ੍ਰੋਬਲਮ ਇਹ ਆ ਕਿ ਇੱਕ ਤਾਂ ਸਰਕਾਰ ਕੋਲੇ ਪਹਿਲਾਂ ਹੀ ਪੈਸਾ ਘੱਟ ਆ ਤੇ ਬਹੁਤ ਸਾਰਾ ਪੈਸਾ ਸਬਸਿਡੀਆਂ ਦੇ ਵਿੱਚ ਜਾ ਰਿਹਾ ਹੈ। ਬੱਸ ਕਿਰਾਇਆ ਫੀਮੇਲ ਲਈ ਮਾਫ ਉਹਦੇ ਤੇ ਜਾ ਰਿਹਾ, ਬਿਜਲੀ ਟਿਊਬਵੈੱਲ ਦੀ ਜੋ ਸਬਸਿਡੀ ਉਹਦੇ ਤੇ ਜਾ ਰਿਹਾ। ਹੁਣ ਘਰਾਂ ਦਾ ਵੀ ਬਿਜਲੀ ਫ੍ਰੀ ਹੈ ਲਗਭਗ 90% ਲੋਕਾਂ ਨੂੰ। ਸੋ ਇੱਦਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ, ਇਹਦੇ ਕਰਕੇ ਪੰਜਾਬ ਨਿਘਾਰ ਦੇ ਵਿੱਚ ਗਿਆ ਹੈ। ਤੇ ਇਹ ਹੁਣ ਮਜਬੂਰੀ ਬਣ ਗਈ ਪੋਲੀਟੀਸ਼ੀਅਨਾਂ ਦੀ ਕਿ ਪੋਲੀਟੀਸ਼ੀਅਨ ਕੀ ਕਰਨ, ਲੋਕ ਇੱਦਾਂ ਦੀਆਂ ਡਿਮਾਂਡਾਂ ਕਰਦੇ ਆ, ਜੇ ਉਹ ਨਹੀਂ ਦਿੰਦੇ, ਸਬਸਿਡੀ ਨਹੀਂ ਦਿੰਦੇ ਜਾਂ ਇੱਦਾਂ ਦੇ ਫ੍ਰੀ ਬੀਜ਼ ਨਹੀਂ ਦਿੰਦੇ, ਤੇ ਲੋਕ ਨਹੀਂ ਫਿਰ ਸਾਥ ਦਿੰਦੇ। ਉਹਨਾਂ ਦੀ ਮਜਬੂਰੀ ਆ, ਪਰ ਇਹਦੀ ਸਭ ਤੋਂ ਵੱਡੀ ਗੁਨਾਹਗਾਰ ਪੰਜਾਬ ਦੀ ਜਨਤਾ ਹੈ। ਤੇ ਦੂਜੀ ਗੁਨਾਹਗਾਰ ਇਹ ਆ, ਜਿਹੜੇ ਅਮੀਰ ਆ, ਸਰਦੇ ਪੁੱਜਦੇ ਆ, ਜਿਨ੍ਹਾਂ ਦੇ ਕੋਲ ਵਾਹਿਗੁਰੂ ਨੇ ਦਿੱਤਾ ਹੋਇਆ, ਉਹ ਵੀ ਬੰਦੇ ਟਿਊਬਵੈੱਲ ਦੀ ਵੀ ਸਬਸਿਡੀ ਲੈ ਰਹੇ ਆ ਤੇ ਘਰ ਦੀ ਜੋ ਬਿਜਲੀ ਫ੍ਰੀ ਆ ਉਹਦੀ ਵੀ ਲੈ ਰਹੇ ਆ। ਤੇ ਇਸ ਕਰਕੇ ਪੰਜਾਬ ਨਿਘਾਰ ਵੱਲ ਜਾ ਰਿਹਾ। ਜਿਹੜਾ ਆਪਣੇ ਦੇਸ਼ ਨੂੰ ਦੇਸ਼ ਨਹੀਂ ਸਮਝਦਾ, ਸੂਬੇ ਨੂੰ ਸੂਬਾ ਨਹੀਂ ਸਮਝਦਾ, ਫ੍ਰੀ ਦਾ ਮਾਲ ਸਮਝਦਾ, ਤੇ ਉਹ ਇੱਦਾਂ ਇੱਕ ਨਾ ਇੱਕ ਦਿਨ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪੈਂਦਾ। ਤੇ ਉਹੀ ਹੁਣ ਪੰਜਾਬ ਦੇ ਲੋਕ ਭੁਗਤ ਰਹੇ ਆ। ਲੋਕਾਂ ਦਾ ਗੁਨਾਹ ਇਹ ਹੈ ਕਿ ਲੋਕ ਜੋ ਫ੍ਰੀ ਬੀਜ ਤੇ ਵੋਟ ਕਰਦੇ ਆ, ਇਹ ਬਹੁਤ ਗਲਤ ਗੱਲ ਆ।
ਤੇ ਜਿੱਥੋਂ ਹੁਣ ਆਪਾਂ ਗੱਲ ਸ਼ੁਰੂ ਕੀਤੀ ਵੀ ਪਹਿਲਾਂ ਕਿਹੜਾ ਪੰਜਾਬ ਬਹੁਤ ਵਧੀਆ ਸੁੱਖ ਨਾਲ ਵਸ ਰਿਹਾ ਸੀ, ਪਹਿਲਾਂ ਵੀ ਬਹੁਤ ਚੀਜ਼ਾਂ ਦੇ ਉੱਤੇ ਸਵਾਲ ਚੱਕਦੇ ਸੀ ਲੋਕ, ਪਰ ਇਹ ਸੀ ਕਿ ਕੋਈ ਚੁਆਇਸ ਨਹੀਂ ਸੀ, ਜਾਂ ਅਕਾਲੀ ਸੀ ਜਾਂ ਕਾਂਗਰਸੀ ਸੀ, ਕੋਈ ਇਹਨਾਂ ਦੋਵਾਂ ਦੇ ਵਿੱਚੋਂ ਹੀ ਫੇਰ ਬਦਲ ਕਰਦੇ ਸੀ ਲੋਕ। ਇਸ ਵਾਰ ਲੋਕਾਂ ਨੇ ਬਦਲਾਅ ਕੀਤਾ ਤੇ ਇਸ ਬਦਲਾਅ ਦੀ ਵਜ੍ਹਾ ਨਾਲ ਭਗਵੰਤ ਮਾਨ ਤੋਂ ਉਮੀਦਾਂ ਵੀ ਬਹੁਤ ਜ਼ਿਆਦਾ ਲੋਕਾਂ ਨੂੰ, ਉਮੀਦਾਂ ਜ਼ਿਆਦਾ ਹੋਣ ਕਾਰਨ ਉਸ ਤਰੀਕੇ ਦਾ ਕੰਮ ਨਹੀਂ ਹੋ ਪਾ ਰਿਹਾ ਤੇ ਇਸ ਕਰਕੇ ਲੋਕ ਨਾਰਾਜ਼ ਆ। ਤੇ ਨਾਰਾਜ਼ਗੀ ਦੀ ਠੀਕ ਹੈ, ਕੋਈ ਗੱਲ ਨਹੀਂ, ਇਹ ਡੈਮੋਕ੍ਰੇਸੀ ਹੈ, ਪਰ ਇਹ ਜੋ ਇਦਾਂ ਦੇ ਘਿਨਾਉਣੇ ਕੰਮ ਕਰਦੇ, ਬਹੁਤ ਮਾੜੀ ਗੱਲ ਆ। ਪੰਜਾਬ ਦਾ ਸੀਐਮ ਪੰਜਾਬ ਦੀ ਇੱਜ਼ਤ ਹੈ ਤੇ ਜੇ ਉਹਦੇ ਉੱਤੇ ਕੋਈ ਇਦਾਂ ਦੇ ਭੱਦੇ ਇਲਜ਼ਾਮ ਲਾ ਕੇ ਕੋਈ ਵੀਡੀਓ ਬਣਾ ਕੇ ਪਾਉਂਦਾ ਹੈ, ਇਹਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਰਿਐਕਸ਼ਨ ਦੇਣਾ ਚਾਹੀਦਾ, ਕਿਉਂਕਿ ਅੱਜ ਭਗਵੰਤ ਮਾਨ ਸਾਹਿਬ ਦੀ ਹੈ ਵਾਰੀ, ਕੱਲ੍ਹ ਨੂੰ ਕਿਸੇ ਹੋਰ ਦੀ ਆ ਜੂਗੀ। ਇਸ ਕਰਕੇ ਪੰਜਾਬ ਇੱਜ਼ਤਦਾਰ ਸੂਬਾ ਹੈ, ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲੇ ਲੋਕ ਆ ਤੇ ਇੱਥੇ ਇਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ। ਫਿਰ ਦੂਜੀ ਗੱਲ, ਉਹ ਵੇਖਣ ਦੇ ਲੱਗਦਾ ਹੈ ਕਿ ਉਹ ਵੀਡੀਓ ਜਿੱਦਾਂ AI ਨਾਲ ਬਣਾਈ ਗਈ ਹੈ, ਹਾਲਾਂਕਿ ਜਿਹੜੇ ਬੰਦੇ ਨੇ ਉਹ ਵਾਇਰਲ ਕੀਤੀ, ਉਹ ਕਹਿ ਰਿਹਾ ਕਿ ਮੈਂ 1 ਮਿਲੀਅਨ ਡਾਲਰ ਦਾ ਇਨਾਮ ਦਊਂ, ਕੋਈ ਇਹਨੂੰ ਸਾਬਤ ਕਰ ਦੇ ਕਿ ਇਹ ਨਕਲੀ ਵੀਡੀਓ ਜਾਂ AI ਨਾਲ ਬਣੀ। ਭਾਵੇਂ ਉਹਦੇ ਕੋਲ ਅਸਲੀ ਹੋਵੇ, ਭਾਵੇਂ ਕਿਵੇਂ ਵੀ ਹੋਵੇ, ਪਰ ਇਦਾਂ ਦੇ ਕਰੈਕਟਰ ਤੋਂ ਡਿੱਗ ਜਾਣਾ ਇਹ ਬਹੁਤ ਮਾੜੀ ਗੱਲ ਹੈ। ਠੀਕ ਹੈ, ਕਦੇ ਤੁਸੀਂ ਰਲ ਕੇ ਖਾਧਾ ਹੋਊਗਾ, ਤੁਹਾਡੇ ਤੇ ਭਰੋਸਾ ਕੀਤਾ ਹੋਣਾ ਕਦੇ ਨਾ ਕਦੇ ਮਾਨ ਸਾਹਿਬ ਨੇ, ਤੇ ਉਸ ਭਰੋਸੇ ਨੂੰ ਇੰਨਾ ਜ਼ਿਆਦਾ ਥੱਲੇ ਨਾ ਸੁੱਟੋ ਕਿ ਕੱਲ੍ਹ ਨੂੰ ਤੁਸੀਂ ਪੰਜਾਬ ਆਉਣ ਜੋਗੇ ਨਾ ਰਹੋ ਜਾਂ ਇੱਕ ਦੂਜੇ ਨੂੰ ਮੂੰਹ ਵਿਖਾਉਣ ਜੋਗੇ ਨਾ ਰਹੋ। ਸੋ ਇਸ ਕਰਕੇ ਇਹ ਚੀਜ਼ ਨਹੀਂ ਚਾਹੀਦੀ। ਇਹ ਗੱਲ ਪੰਜਾਬ ਦੇ ਲੋਕਾਂ ਨੂੰ ਵੀ ਇਹਦੇ ਉੱਤੇ ਆਵਾਜ਼ ਉਠਾਉਣੀ ਚਾਹੀਦੀ ਹੈ। ਆਪਣਾ ਸੀਐਮ ਆ, ਪੰਜਾਬ ਦਾ ਆਪਣਾ ਸਭ ਤੋਂ ਵੱਡਾ ਲੀਡਰ ਆ, ਸਭ ਤੋਂ ਵੱਡਾ ਅਹੁਦਾ ਪੰਜਾਬ ਸਟੇਟ ਦਾ, ਕਿਸੇ ਵੀ ਸਟੇਟ ਦਾ ਸੀਐਮ ਹੁੰਦਾ ਤੇ ਸੀਐਮ ਇੱਜ਼ਤ ਹੁੰਦੀ ਹੈ ਇੱਕ ਕਿਸਮ ਦੀ ਉਸ ਸਟੇਟ ਦਾ। ਉਹਦੀ ਜੇ ਇੱਦਾਂ ਮਾਣਹਾਨੀ ਹੋਣੀ ਹੈ, ਸਮਝ ਲਓ ਸਾਰੀ ਸਟੇਟ ਦੀ ਮਾਣਹਾਨੀ ਹੈ, ਆਪਣੇ ਸਿਸਟਮ ਦੀ ਮਾਣਹਾਨੀ ਹੈ। ਤੇ ਇਦਾਂ ਦਾ ਕੰਮ ਕਰਨ ਵਾਲਿਆਂ ਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ। ਕਿੰਨਾ ਵੀ ਵਿਰੋਧ ਹੋਵੇ, ਮੈਂ ਵੀ ਕਿੰਨੀਆਂ ਵੀਡੀਓ 'ਚ ਮਾਨ ਸਾਹਿਬ ਬਾਰੇ ਕਈ ਕੁਝ ਬੋਲਿਆ। ਠੀਕ ਹੈ, ਡੈਮੋਕ੍ਰੇਸੀ ਆਪਾਂ ਬੋਲ ਸਕਦੇ ਹਾਂ, ਪਰ ਇੰਨੇ ਵੀ ਉਹ ਮਾੜੇ ਨਹੀਂ ਕਿ ਬਿਲਕੁਲ ਹੀ ਉਹਨਾਂ ਨੂੰ ਕਿਰਦਾਰ ਤੇ ਹੀ ਸਵਾਲ ਚੱਕ ਦਿਓ ਤੇ ਜਿਵੇਂ ਸਾਰਾ ਪੰਜਾਬ ਦਾ ਨੁਕਸਾਨ ਇਹਨਾਂ ਨੇ ਹੀ ਕਰਤਾ ਹੋਵੇ। ਠੀਕ ਹੈ, ਕੁਝ ਚੀਜ਼ਾਂ ਦੇ ਵਿੱਚ ਕੋਈ ਮਤਭੇਦ ਆ ਜਾਂ ਉਹ ਨਹੀਂ ਕਰ ਪਾਏ ਜਾਂ ਜਿੱਦਾਂ ਲੋਕ ਕਹਿੰਦੇ ਆ ਕਿ ਦਿੱਲੀ ਵਾਲੇ ਚਲਾ ਰਹੇ ਆ। ਸੋ ਇਹ ਇਦਾਂ ਦੀਆਂ ਗੱਲਾਂ ਬਾਤਾਂ ਕਰਕੇ ਆਪਾਂ ਇਹ ਤਾਂ ਨਹੀਂ ਨਾ ਕਿ ਆਪਣਾ ਉਹਨਾਂ ਦੀ ਜੋ ਮਾਨ ਸਾਹਿਬ ਨੂੰ ਆਪਾਂ ਕਰੈਕਟਰ ਹੀ ਉਹਨਾਂ ਦਾ ਬਦਨਾਮ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਸਾਬਤ ਕਰ ਦਿਆਂਗੇ ਕਿ ਕਰੈਕਟਰਲੈਸ ਨੇ। ਸੋ ਇਹ ਗੱਲ ਬਹੁਤ ਮਾੜੀ ਹੈ। ਕਿੰਨਾ ਵੀ ਵਿਰੋਧੀ ਹੋਵੇ, ਕਿੰਨਾ ਵੀ ਦੁਸ਼ਮਣੀ ਹੋਵੇ, ਜੋ ਮਰਜ਼ੀ ਹੋਵੇ, ਪਰ ਇਦਾਂ ਦਾ ਕਰੈਕਟਰ ਨਹੀਂ ਹੈ ਪੰਜਾਬ ਦਾ ਕਿ ਉਹਨਾਂ ਦੇ ਬਾਰੇ ਇਦਾਂ ਉਹਨਾਂ ਦੀ ਇੱਜ਼ਤ ਦੇ ਉੱਤੇ ਕੋਈ ਧੱਬਾ ਲੱਗੇ ਜਾਂ ਉਹਨਾਂ ਦੀ ਇਦਾਂ ਦੀ ਵੀਡੀਓ ਵਾਇਰਲ ਹੋ ਜਾਵੇ। ਹੁਣ ਉਹ ਬੰਦਾ ਕਹਿ ਰਿਹਾ ਕਿ ਮੇਰੇ ਕੋਲ 8 ਵੀਡੀਓ ਨੇ, ਉਹਦੇ ਵਿੱਚ ਇਹ ਵੀ ਕਹਿ ਰਿਹਾ ਕਿ 2 ਪੰਜਾਬੀ ਕੁੜੀਆਂ ਦੀ ਹੈ। ਤੇ ਜੇ ਹੈਗੀ ਵੀ ਆ ਭਰਾ, ਇਦਾਂ ਦਾ ਕੰਮ ਨਾ ਕਰ। ਸੀਐਮ ਮਾਨ ਪੰਜਾਬ ਦੇ ਸੀਐਮ ਆ, ਪੰਜਾਬ ਦੀ ਅਣਖ ਆ, ਪੰਜਾਬ ਦਾ ਸਭ ਤੋਂ ਵੱਡਾ ਲੀਡਰ ਆ, ਸਭ ਤੋਂ ਵੱਡਾ ਅਹੁਦਾ ਹੈ, ਉਹਨਾਂ ਦੇ ਉੱਤੇ ਉਹ ਬਿਰਾਜਮਾਨ ਆ। ਤੇ ਇਹ ਇਦਾਂ ਦੀ ਘਿਨਾਉਣੇ ਕੰਮ ਨਾ ਕਰੋ। ਜੇ ਤੁਹਾਨੂੰ ਕੋਈ ਉਹਨਾਂ ਤੇ ਇਤਰਾਜ਼ ਆ, ਇਸ਼ੂ ਤੇ ਗੱਲ ਕਰੋ, ਮੁੱਦਿਆਂ ਤੇ ਵਿਰੋਧ ਕਰੋ, ਸਰਕਾਰ ਦੀ ਜਿੱਥੇ ਗਲਤੀ ਹੈ ਉਹਦੇ ਤੇ ਗੱਲ ਕਰੋ। ਤੇ ਦੂਜੀ ਗੱਲ, ਜੇ ਕੋਈ ਤੁਹਾਨੂੰ ਫਿਰ ਵੀ ਆਪੱਤੀ ਹੈ, ਤੁਸੀਂ ਮਾਨ ਸਾਹਿਬ ਨੂੰ ਚਿੱਠੀ ਲਿਖੋ ਜਾਂ ਫੋਨ ਕਰੋ, ਉਹਨਾਂ ਨੂੰ ਦੱਸੋ ਵੀ ਆਹ ਗੱਲ ਤੇ ਆਪੱਤੀ ਆ, ਠੀਕ ਕਰੋ ਜੀ। ਤੇ ਕਿਉਂ ਨਹੀਂ ਕਰਨਗੇ ਉਹ ਠੀਕ? ਤੇ ਨਾਲੇ ਤੁਹਾਡਾ ਸੰਪਰਕ ਆ ਉਹਨਾਂ ਨਾਲ, ਜਾਂ ਕੋਈ ਐਰਾ ਗੈਰਾ ਬੰਦਾ ਤਾਂ ਹੈ ਨਹੀਂ ਕਿ ਉਹ ਮਾਨ ਸਾਹਿਬ ਨਾਲ ਸੰਪਰਕ ਨਹੀਂ ਕਰ ਸਕਦਾ ਕੋਈ ਆਮ ਬੰਦਾ। ਤੁਹਾਡਾ ਤਾਂ ਉਹਨਾਂ ਦੇ ਨਾਲ ਆਉਣ ਜਾਣ ਸੀ, ਤਾਂ ਹੀ ਇੱਥੋਂ ਤੱਕ ਗੱਲ ਪਹੁੰਚੀ ਹੈ ਨਾ। ਤੇ ਤੁਸੀਂ ਉਹਨਾਂ ਨੂੰ ਮਿਲਣਾ ਨਹੀਂ ਤੇ ਫੋਨ ਕਰਕੇ ਉਹਨਾਂ ਨਾਲ ਗੱਲ ਕਰ ਲਓ ਵੀ ਆਹ ਗੱਲ ਤੇ ਸਾਨੂੰ ਗੁੱਸਾ ਹੈ ਜੀ, ਇਹਨੂੰ ਠੀਕ ਕਰੋ। ਤੇ ਆਹ ਕੀ ਗੱਲ ਹੋਈ ਕਿ ਉਹਨਾਂ ਦੀ ਵੀਡੀਓ, ਅਸ਼ਲੀਲ ਵੀਡੀਓ ਬਣਾ ਕੇ ਤੇ ਉਹਨੂੰ ਵਾਇਰਲ ਕਰ ਦੇਣਾ, ਉਹਨਾਂ ਨੂੰ ਬਦਨਾਮ ਕਰਨਾ, ਇਹ ਬਹੁਤ ਮਾੜੀ ਗੱਲ ਆ। ਇਹ ਪੰਜਾਬ ਦਾ ਕਲਚਰ ਨਹੀਂ ਹੈ। ਇਦਾਂ ਦੇ ਕੰਮ ਕਰਨ ਵਾਲੇ ਨੂੰ ਪੰਜਾਬ ਪਸੰਦ ਨਹੀਂ ਕਰਦਾ। ਤੇ ਫਿਰ ਵੀ ਜਿਹੜਾ ਇਹ ਬੰਦੇ ਨੇ ਕੀਤਾ ਹੈ ਬਹੁਤ, ਸਰਕਾਰ ਨੇ ਤਾਂ ਕੇਸ ਦਰਜ ਕਰਤਾ, ਪਰ ਲੋਕਾਂ ਦੇ ਆਪ ਵੀ ਲੋਕਾਂ ਨੂੰ ਇਸ ਚੀਜ਼ ਦੇ ਉੱਤੇ ਗੱਲ ਕਰਨੀ ਚਾਹੀਦੀ, ਉਸ ਬੰਦੇ ਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ ਕਿ ਇਦਾਂ ਦੀ ਨਾ ਕੋਈ ਘਿਨਾਉਣੀ ਹਰਕਤ ਕਰੇ, ਕਿਉਂਕਿ ਰਾਜਨੀਤਿਕ ਵਿਰੋਧ ਦੇ ਚੱਕਰ 'ਚ ਕਿਸੇ ਬੰਦੇ ਨੂੰ ਇਦਾਂ ਨਾ ਬਦਨਾਮ ਕਰੋ ਕਿ ਉਹਦੇ ਕਰੈਕਟਰ ਤੇ ਕੋਈ ਧੱਬਾ ਲੱਗੇ। ਇੰਨੀਆਂ ਬੇਨਤੀਆਂ ਸੀ ਪੰਜਾਬੀਓ, ਜੇ ਕੋਈ ਮਾਨ ਸਾਹਿਬ ਤੋਂ ਤੁਹਾਨੂੰ ਕੋਈ ਲੱਗਦਾ ਕਿ ਉਹ ਨਹੀਂ ਠੀਕ ਕਰ ਪਾ ਰਹੇ, ਉਹਦੇ ਇਸ਼ੂ ਤੇ ਗੱਲ ਕਰੋ, ਉਹਨਾਂ ਨੂੰ ਦੱਸੋ ਵੀ ਆਹ ਗਲਤੀ ਹੈ ਜੀ ਤੁਹਾਡੀ, ਆਹ ਘਿਨਾਉਣੇ ਕੰਮ ਨਾ ਕਰੋ, ਇਹ ਕੰਮ ਬਹੁਤ ਮਾੜੇ ਹੈ। ਤੇ ਸਾਰਾ ਕੋਈ ਕਸੂਰਵਾਰ ਭਗਵੰਤ ਮਾਨ ਨਹੀਂ ਹੈ, ਪਿਛਲਿਆਂ ਨੇ ਵੀ ਬਹੁਤ ਗਲਤੀਆਂ ਕੀਤੀਆਂ। ਠੀਕ ਆ, ਉਹ ਨਵੇਂ ਬੰਦੇ ਆ, ਕਈ ਚੀਜ਼ਾਂ ਹਜੇ ਹੌਲੀ ਹੌਲੀ ਸੈੱਟ ਹੋ ਜਾਊਗਾ। ਜੇ ਫਿਰ ਵੀ ਨਹੀਂ ਹੋਊਗਾ ਤੇ ਤੁਸੀਂ ਬਦਲ ਦਿਓ, ਇਹਦੇ 'ਚ ਕਿਹੜੀ ਗੱਲ ਆ, ਪਰ ਆਹ ਕਰੈਕਟਰ ਅਸੈਸੀਨੇਸ਼ਨ ਨਾ ਕਰੋ। ਇੰਨੀਆਂ ਬੇਨਤੀਆਂ ਸੀ, ਇਸ ਗੱਲ ਤੇ ਗੌਰ ਜ਼ਰੂਰ ਕਰਿਓ। Thank you, Sat Sri Akal.